ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ how to make a naan. You can make a garlic naan, you can make a plain naan, or you can make like whatever kind naan you like to make. You can make with that kulcha parantha or parantha or something with that. So ਮੈਂ ਇਹਦੇ ਵਿੱਚ 2.5 ਕੱਪ ਲਏ ਹੈਗੇ ਆ ਆਪਣੇ ਮੈਦੇ ਦੇ। ਇਹਦੇ ਵਿੱਚ ਮੈਂ ਥੋੜਾ ਜਿਹਾ ਸਵਾਦ ਅਨੁਸਾਰ ਨਮਕ ਪਾ ਰਹੀ ਹਾਂ, ਠੀਕ ਹੈ। ਨਮਕ ਦੇ ਨਾਲ ਮੈਂ ਆਲਵੇਜ਼ ਜਿੰਨੇ ਵੀ ਮੇਰੇ ਨਾਨ ਹੁੰਦੇ ਨੇ, ਮੈਂ ਇਹ 'ਚ ਥੋੜੀ ਜਿਹੀ ਅਜਵੈਣ ਜ਼ਰੂਰ ਪਾ ਦਿੰਦੀ ਹਾਂ, ਕਿਉਂਕਿ ਜਿਹੜਾ ਮੈਦਾ ਹੈ ਨਾ, ਉਹ ਜੇ ਅਜਵੈਣ ਪਾਈ ਹੋਵੇ ਨਾ ਤੇ ਸਟਮਕ ਲਈ ਅਪਸੈਟ ਨਹੀਂ ਕਰਦਾ। ਉਸ ਤੋਂ ਬਾਅਦ ਮੈਨੂੰ ਚਾਹੀਦਾ ਬੇਕਿੰਗ ਪਾਊਡਰ ਤੇ ਬੇਕਿੰਗ ਸੋਡਾ ਤੇ ਨਾਲ ਚਾਹੀਦਾ ਮਿਲਕ। ਮਿਲਕ ਮੈਂ ਲਿਆ 1 ਕੱਪ ਤੇ ਇਹ ਹੈਗਾ ਬੇਕਿੰਗ ਪਾਊਡਰ। ਸੋ ਇਹਦਾ ਮੈਂ ਲਵਾਂਗੀ ਹਾਫ ਸਪੂਨ। ਉਸ ਤੋਂ ਬਾਅਦ ਹੈਗਾ ਬੇਕਿੰਗ ਸੋਡਾ, ਇਹਦਾ ਵੀ ਮੈਂ ਲਵਾਂਗੀ kind of half spoon. That's the half. ਠੀਕ ਹੈ। ਇਹਨੂੰ ਮਿਡਲ 'ਚ ਮੈਂ ਥੋੜਾ ਜਿਹਾ ਥਾਂ ਖਾਲੀ ਕਰਕੇ ਉਹਦੇ ਵਿੱਚ ਕੀਤਾ। ਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, ਜਿਹੜਾ ਮਿਲਕ ਹੈਗਾ, ਇਹ ਰੂਮ ਟੈਂਪਰੇਚਰ ਦਾ ਮਿਲਕ ਹੈ ਤੇ ਇਹ ਅਸੀਂ ਇਹਦੇ ਵਿੱਚ ਪਾਵਾਂਗੇ। ਠੀਕ ਹੈ। ਜਦੋਂ ਇਹ ਸਾਰੇ ਨੂੰ ਜਿੱਥੇ ਕੁ ਆਪਾਂ ਨੇ ਸਾਰੀਆਂ ਚੀਜ਼ਾਂ ਰੱਖੀਆਂ, ਉਹਦੇ ਵਿੱਚ ਮੈਂ ਮਿਡਲ 'ਚ ਪਾ ਦਿੱਤਾ, ਉਹ ਇਹ ਸਾਰੇ ਮਿਲਕ 'ਚ ਘੁਲ ਜੂਗਾ। ਤੇ ਉਸ ਤੋਂ ਬਾਅਦ ਆਪਾਂ ਆਟਾ ਗੁੰਨਾਂਗੇ ਤੇ ਐਂਡ ਦੇ ਵਿੱਚ ਅਸੀਂ ਥੋੜਾ ਜਿਹਾ ਆਇਲ ਪਾਵਾਂਗੇ। ਮੈਂ ਸਾਰਾ ਮਿਲਕ ਪਾ ਦਿੱਤਾ ਤੇ ਆਪਾਂ ਹੁਣ ਇਹਨੂੰ ਗੁੰਨਦੇ ਹਾਂ। ਹਾਂਜੀ, ਮੈਂ ਹੁਣ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਦਿੱਤਾ ਸੀਗਾ। ਤੁਸੀਂ ਇਹਦੇ ਵਿੱਚ ਉਹ ਵੀ ਪਾ ਸਕਦੇ ਹੋ, ਆਪਣਾ ਮਿਲਕ ਵੀ ਪਾ ਸਕਦੇ ਹੋ ਐਕਸਟਰਾ। ਮੈਂ ਥੋੜਾ ਜਿਹਾ ਐਕਸਟਰਾ ਪਾਣੀ ਪਾਇਆ ਸੀ ਤਾਂ ਹੁਣ ਮੈਂ ਥੋੜਾ ਜਿਹਾ ਆਇਲ ਪਾ ਦਿੱਤਾ ਇਹਦੇ ਆਲੇ ਦੁਆਲੇ, ਇਹ ਪੈਨ ਨਾਲੋਂ ਲਿੱਥ ਜਵੇ, and that's it. And 15-20 ਮਿੰਟਾਂ ਤੋਂ ਬਾਅਦ ਫਿਰ ਆਪਾਂ ਮਿਲਦੇ ਹਾਂ। ਹਾਂਜੀ, ਆਹ ਜਿਹੜਾ ਆਪਾਂ ਆਟਾ ਸੀਗਾ, 15-20 ਮਿੰਟ ਹੋ ਗਏ ਇਹਨੂੰ ਪਏ ਨੂੰ, ਤੇ ਤੁਸੀਂ ਦੇਖੋ ਇਹ ਬਹੁਤ ਸੋਹਣਾ ਨਾਈਸ ਮੁਲਾਇਮ ਹੋ ਗਿਆ। ਤੇ ਹੁਣ ਆਪਾਂ ਇਹਦੇ ਪੇੜੇ ਬਣਾ ਕੇ ਤੇ ਆਪਾਂ ਵੇਲਾਂਗੇ। ਹਾਂਜੀ, ਮੈਂ ਹੁਣ ਇਹਨੂੰ ਵੇਲ ਲਿਆ। ਤੁਸੀਂ ਇਹਨੂੰ, ਮੈਂ ਥੋੜਾ ਲੰਮੇ ਪਾਸੇ ਨੂੰ ਵੇਲ ਲਿਆ ਓਵਲ ਸ਼ੇਪ 'ਚ। ਤੁਸੀਂ ਇਹਨੂੰ ਰਾਉਂਡ ਵੇਲ ਸਕਦੇ ਹੋ, ਤੁਸੀਂ ਇਹਨੂੰ ਜਿਵੇਂ ਵੀ ਤਿਕੋਣਾ, ਜਿਵੇਂ ਵੀ ਤੁਸੀਂ ਲਾਈਕ ਕਰਦੇ ਹੋ, ਸਕੁਏਅਰ, whatever you like. ਤੇ ਮੈਂ ਥੋੜਾ ਜਿਹਾ ਲੰਮੇ ਦਾਣ ਨੂੰ ਉਹ ਕੀਤਾ। ਤੇ ਹੁਣ ਇਹਨੂੰ ਅਸੀਂ ਓਵਨ 'ਚ ਰੱਖਾਂਗੇ। ਓਵਨ 'ਚ ਜਿਹੜਾ ਹੈਗਾ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਓਵਨ ਕਿੰਨੇ ਤੇ ਲਾਉਣਾ। ਹਾਂਜੀ, ਹੁਣ ਤੁਸੀਂ ਦੇਖਦੇ ਹੋ ਮੈਂ ਓਵਨ ਦੇ ਵਿੱਚ ਇੱਕ ਕਾਸਟ ਆਇਰਨ ਦਾ ਜਿਹੜਾ ਹੈਗਾ ਪੈਨ, ਇਹ ਮੈਂ ਰੱਖਿਆ। ਇਹਨੂੰ ਮੈਂ ਪ੍ਰੀ ਹੀਟ ਹੋਣ ਵਾਸਤੇ ਨਾਲ ਹੀ ਰੱਖ ਦਿੱਤਾ। ਹਾਂਜੀ, ਇਹ ਦੇਖੋ, ਮੈਂ ਹੁਣ ਪੈਨ ਦੇ ਵਿੱਚ ਪਾ ਦਿੱਤਾ। ਇਹਦੇ ਉੱਤੇ ਮੈਂ ਥੋੜਾ ਜਿਹਾ ਬਟਰ ਜਿਹੜਾ ਹੈਗਾ ਉਹ ਲਾ ਦੂੰਗੀ। ਤੁਸੀਂ ਬਰਸ਼ ਕਰ ਸਕਦੇ ਹੋ ਤੇ ਜਾਂ ਤੁਸੀਂ ਚਮਚੇ ਦੇ ਨਾਲ ਸਾਰੇ ਪਾਸੇ ਸਪਰੈਡ ਕਰ ਸਕਦੇ ਹੋ। ਤੇ ਇਹਨੂੰ ਨਾਈਸਲੀ ਐਂਡ ਹੁਣ ਇਹਨੂੰ ਅਸੀਂ ਫੇਰ ਓਵਨ ਦੇ ਵਿੱਚ ਰੱਖਾਂਗੇ। ਹਾਂਜੀ, ਮੈਂ ਇਹਨੂੰ ਓਵਨ ਦੇ ਵਿੱਚ ਰੱਖ ਦਿੱਤਾ ਤੇ ਆਪਾਂ ਮਿਲਦੇ ਹਾਂ। ਯਾ, ਆਹ ਹੈਗੀ ਜੀ ਸਾਡੀ ਫਾਈਨਲ ਲੁੱਕ ਤੇ ਇਹਦੇ ਉੱਤੇ ਤੁਸੀਂ ਥੋੜਾ ਜਿਹਾ ਆਪਣਾ ਬਟਰ ਲਾ ਲਓ ਤੇ ਹੁਣ ਆਪਾਂ ਪਲੇਟਿੰਗ ਕਰਕੇ ਤੁਹਾਨੂੰ ਮਿਲਦੇ ਹਾਂ। ਹਾਂਜੀ, ਇਹ ਹੈਗੀ ਮੇਰੀ ਫਾਈਨਲ ਲੁੱਕ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, please like, share and comment ਤੇ ਫਿਰ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਮਿਲਾਂਗੇ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।